ਦੇ ਦੁਕਾਨਦਾਰ ਵਸਨੀਕ ਤੁਹਾਨੂੰ ਮਿਲ ਕੇ ਗਏ ਆ, ਤੇ ਜਿਹੜੀ ਕਦੋਂ ਚੌੜੀ ਕਰ ਰਹੇ ਹੋ ਤੇ ਕੀ ਉਹਨਾਂ ਦਾ ਅੱਜ ਮਸਲਾ ਹੱਲ ਹੋਇਆ?
ਦੇਖੋ ਜੀ, ਅੱਜ ਦੁਕਾਨਦਾਰ ਸਾਥੀ ਤੇ ਜਿੰਨੇ ਵੀ ਉੱਥੇ ਭਾਗੂ ਰੋਡ ਦੇ ਰਿਹਾਇਸ਼ੀ, ਜਿਹੜੇ ਮੇਨ ਭਾਗੂ ਰੋਡ ਤੇ ਲੱਗਦੇ ਸੀਗੇ, ਉਹ ਅੱਜ ਸਾਡੇ ਕੋਲ ਇੱਕ ਫਰਮਾਇਸ਼ ਲੈ ਕੇ ਆਏ ਕਿ ਜੋ ਕਾਰਪੋਰੇਸ਼ਨ ਨੇ ਉਸਾਰੀ ਕੀਤੀ ਹੈ, ਡੀਮਾਰਕੇਸ਼ਨ ਕੀਤੀ ਹੈ 60 ਫੁੱਟ ਦੀ, ਉਹ ਨਾ ਕਰਕੇ ਉਹਨਾਂ ਨੂੰ ਕੁਝ ਸਮਾਂ ਦਿੱਤਾ ਜਾਵੇ ਤੇ ਉਸ ਨੂੰ 50 ਫੁੱਟ ਤੇ ਕੰਸੀਡਰ ਕੀਤਾ ਜਾਵੇ। ਉਹਨਾਂ ਸਾਰਿਆਂ ਦੇ ਸਾਥ ਦੇ ਨਾਲ ਤੇ ਆਪਸ 'ਚ ਹੀ ਇੰਨੇ ਪ੍ਰੇਮ ਪਿਆਰ ਦੇ ਨਾਲ ਅਸੀਂ ਦੇਖ ਕੇ ਸੋਚਿਆ ਕਿ ਇਸ ਦੀ ਪਰਮਿਸ਼ਨ ਅਸੀਂ ਦੇ ਦਿੱਤੀ ਜਾਊਗੀ ਤੇ ਹੁਣ ਭਾਗੂ ਰੋਡ 50 ਫੁੱਟ ਚੌੜੀ ਕੀਤੀ ਜਾਊਗੀ। ਤੇ ਉਹਨਾਂ ਨੇ ਸਾਡੇ ਤੋਂ ਖੁਦ ਹੀ ਟਾਈਮ ਲਿੱਤਾ ਕਿ ਅਸੀਂ 31 ਅਕਤੂਬਰ ਤੱਕ ਸਾਰੀ ਉਸਾਰੀ ਖੁਦ ਕਰਾਂਗੇ ਤੇ ਕਾਰਪੋਰੇਸ਼ਨ ਵਾਸਤੇ ਉਹ ਜਗ੍ਹਾ ਛੱਡਾਂਗੇ ਤਾਂ ਕਿ ਅਸੀਂ ਉਸ ਰੋਡ ਨੂੰ, ਜੋ ਸ਼ਹਿਰ ਦੀ ਮੇਨ ਲਿੰਕਿੰਗ ਰੋਡ ਆ, ਉਹਨੂੰ ਚੌੜੀ ਕਰੀਏ ਤੇ ਲੋਕਾਂ ਦੇ ਝੋਲੀ ਪਾਈਏ। ਇਸ ਦੇ ਨਾਲ ਦੁਕਾਨਦਾਰਾਂ ਦਾ ਪਰਸਨਲ ਬੈਨੀਫਿਟ ਵੀ ਬਹੁਤ ਹੋਊਗਾ, ਕਿਉਂਕਿ ਉੱਥੇ ਆਵਾਜਾਈ ਹੋਰ ਖੁੱਲ੍ਹੀ ਹੋ ਜੂਗੀ, ਵੱਧ ਜੂਗੀ ਤੇ ਬਿਜ਼ਨਸ ਵਧਣ ਦੀ ਵੀ ਬਹੁਤ ਸੰਭਾਵਨਾ ਹੈ।
ਇੱਕ ਸਟੇ ਲਏ ਹੋਏ ਸੀ ਕੁਝ ਪਾਰਟੀਆਂ ਨੇ, ਉਹਨਾਂ ਦਾ ਕਿਵੇਂ ਹੋਊਗਾ?
ਨਹੀਂ, ਐਸਾ ਕੁਝ ਸਟੇ ਨਹੀਂ ਹੈਗਾ ਜੀ ਉੱਥੇ। ਉਹਨਾਂ ਨੇ ਅਪਲਾਈ ਕੀਤਾ ਸੀ, ਮੇਰੇ ਖਿਆਲ ਨਾਲ ਉਹਨਾਂ ਨੂੰ ਕੋਈ ਸਟੇ ਨਹੀਂ ਜੇ ਮਿਲਿਆ।
ਮਤਲਬ ਸਾਰੇ ਲੋਕ ਸਹਿਮਤ ਨੇ?
ਬਹੁਤ ਪਿਆਰ ਨਾਲ, ਸਤਿਕਾਰ ਨਾਲ ਇੱਥੇ ਸਹਿਮਤੀ ਆਪਦੀ ਪ੍ਰਗਟ ਕਰਕੇ ਗਏ ਆ ਸਾਰੇ ਸਾਡੇ ਭਾਗੂ ਰੋਡ ਦੇ ਵਪਾਰੀ ਸਾਥੀ ਤੇ ਰਿਹਾਇਸ਼ੀ ਲੋਕ।
ਹੁਣ ਪ੍ਰਸ਼ਾਸਨ ਨੂੰ ਮਤਲਬ ਅੜਿੱਕਾ ਤਾਂ ਨਹੀਂ
ਕੁਝ ਅੜਿੱਕਾ ਕਰਨ ਦੀ ਲੋੜ ਨਹੀਂ ਜੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਉਹ 31 ਅਕਤੂਬਰ ਤੱਕ ਖੁਦ ਆਪਣੀ ਦੁਕਾਨਾਂ, ਆਪਣੇ ਘਰ ਜੋ ਵੀ ਵਿੱਚ ਆਉਂਦੇ ਆ ਡੀਮਾਰਕੇਸ਼ਨ ਦੇ, ਉਹਨਾਂ ਨੂੰ ਪਿੱਛੇ ਕਰ ਲੈਣਗੇ ਖੁਦ ਦਾ ਖੁਦ।